ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਵਿੱਚ ਜਿਸ ਤਰੀਕੇ ਦੇ ਬਦਲਾਵ ਲੈ ਕੇ ਆ ਰਹੀ ਹੈ, ਉਹ ਦੇਸ਼ ਵਿਰੋਧੀ ਬਦਲਾਵ ਹੈ, ਉਹ ਸਮਾਜ ਵਿਰੋਧੀ ਬਦਲਾਵ ਹੈ। ਉਹ ਬਦਲਾਵ ਇਸ ਤਰੀਕੇ ਦੇ ਲੈ ਕੇ ਆ ਰਹੇ ਹੈ ਕਿ ਜਿਹਦਾ ਫਾਇਦਾ ਦੋ ਵੱਡੇ ਘਰਾਣਿਆਂ ਨੂੰ ਹੋਵੇ ਤੇ ਥੱਲੇ ਮੁਲਕ ਬੇਸ਼ੱਕ ਡੁੱਬ ਜਾਏ। ਅੱਜ ਮਨਰੇਗਾ ਦੇ ਉੱਪਰ ਅਸੀਂ ਗੱਲ ਕਰਨ ਵਾਸਤੇ ਆਏ ਹਾਂ ਔਰ ਮਨਰੇਗਾ ਇਹ ਦੇਸ਼ ਦੇ ਮਜ਼ਦੂਰਾਂ ਦੀ, ਗਰੀਬਾਂ ਦੀ ਲਾਈਫ ਲਾਈਨ ਹੈ ਔਰ ਇਸ ਮਨਰੇਗਾ ਨੂੰ ਲਿਆਉਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਸੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ, ਡਾਕਟਰ ਮਨਮੋਹਨ ਸਿੰਘ ਦੀ, ਉਹਨਾਂ ਨੇ ਜਦੋਂ ਇਹ ਮਹਿਸੂਸ ਕੀਤਾ ਕਿ ਪਿੰਡਾਂ ਦੇ ਵਿੱਚ ਪਲਾਇਨ ਹੋ ਰਿਹਾ ਹੈ, ਬਾਹਰ ਦੀਆਂ ਸਟੇਟਾਂ ਦੇ ਲੋਕ ਆਪਣੇ ਘਰ-ਬਾਰ ਛੱਡ ਕੇ ਕਾਰੋਬਾਰ ਦੀ, ਕੰਮ ਦੀ, ਮਜ਼ਦੂਰੀ ਦੀ ਤਲਾਸ਼ ਦੇ ਵਿੱਚ ਭੱਜ ਨੱਠ ਕਰ ਰਹੇ ਹੈ, ਉਸ ਵਕਤ ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਇਹ ਫੈਸਲਾ ਕਰਕੇ ਇਹ ਅਜਿਹੀ ਸਕੀਮ ਲੈ ਕੇ ਆਏ ਜਿਹਦੇ ਨਾਲ ਘਰ ਬੈਠਿਆਂ 100 ਦਿਨ ਦਾ ਗਰੰਟੀ ਰੁਜ਼ਗਾਰ ਹਰ ਸ਼ਖਸ ਨੂੰ ਮਿਲਿਆ ਔਰ ਹਰ ਆਦਮੀ ਆਪਣੇ ਪਰਿਵਾਰ 'ਚ ਬੈਠ ਕੇ ਇਹ ਰੋਟੀ ਰੋਜੀ ਦਾ ਗੁਜ਼ਾਰਾ ਕਰ ਰਿਹਾ ਸੀ। ਅੱਜ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਨੇ ਬਈ ਇਸ ਗਰੰਟੀ ਯੋਜਨਾ ਨੂੰ ਤਬਾਹ ਕਰਨ ਵਾਸਤੇ, ਇਹਨੂੰ ਖਤਮ ਕਰਨ ਵਾਸਤੇ ਪਹਿਲੇ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਨਾਂ, ਜਿਹੜਾ ਕਿ ਅਸੀਂ ਸਾਰੇ ਪਿਆਰ, ਅਦਬ ਤੇ ਸਤਿਕਾਰ ਦੇ ਨਾਲ ਲੈਂਦੇ ਹਾਂ, ਉਹ ਸਕੀਮ ਦੇ ਵਿੱਚੋਂ ਇਹ ਖਤਮ ਕੀਤਾ। ਉੱਥੇ ਸਕੀਮ ਦਾ ਭੱਠਾ ਬਿਠਾਉਣ ਵਾਸਤੇ ਬਈ ਇਹਨਾਂ ਨੇ ਇਹ ਗੱਲ ਕਹਿਤੀ ਕਿ ਹੁਣ 100% ਬਈ ਇਹ ਕੇਂਦਰ ਦੀ ਸਕੀਮ ਨਹੀਂ ਰਹੇਗੀ, ਹੁਣ ਸਟੇਟਾਂ ਜਿਹੜੀਆਂ ਹੈ, ਰਾਜ ਸਰਕਾਰਾਂ ਇਹਦੇ ਵਿੱਚ 40% ਆਪਣਾ ਹਿੱਸਾ ਪਾਉਣ। ਮੈਨੂੰ ਅੱਜ ਵੀ ਯਾਦ ਹੈ, ਕਾਂਗਰਸ ਪਾਰਟੀ ਗਰੀਬਾਂ ਵਾਸਤੇ ਇਹ ਵਜ਼ੀਫਾ ਸਕੀਮ ਲੈ ਕੇ ਆਈ ਸੀ। ਸਕਾਲਰਸ਼ਿਪ ਸਕੀਮ ਦੇ ਨਾਲ, ਜਿਹਦੇ ਚ 90% ਕੇਂਦਰ ਸਰਕਾਰ ਪੈਸਾ ਪਾਉਂਦੀ ਸੀ, 10% ਸਟੇਟ ਪਾਉਂਦੀਆਂ ਸੀ ਤੇ ਉਹਦੇ ਨਾਲ ਕਰੋੜਾਂ ਬੱਚੇ ਪੜ੍ਹ ਗਏ। ਔਰ ਅੱਜ ਇਹ ਕਰੋੜਾਂ ਬੱਚੇ ਡ੍ਰੌਪ ਆਊਟ ਇਸ ਲਈ ਹੋ ਗਏ, ਉਹ ਸਕੀਮ ਦਾ ਵੀ ਇਹ ਭਾਰਤੀ ਜਨਤਾ ਪਾਰਟੀ ਨੇ ਬੇੜਾ ਗਰਕ ਕੀਤਾ ਤੇ 40% ਇਹ ਸਕਾਲਰਸ਼ਿਪ 'ਚ ਸਟੇਟਾਂ ਨੂੰ ਕਿਹਾ ਪੈਸਾ ਪਾਓ ਤੇ ਸਕੀਮ ਉਹ ਬੰਦ ਹੋ ਗਈ ਭਾਈ। ਇਹ ਜਿਹੜੀ ਸਕੀਮ ਅੱਜ ਮਨਰੇਗਾ ਦੀ ਸਕੀਮ ਹੈ, ਜਿਹਦੇ ਚ 90% ਕੇਂਦਰ ਸਰਕਾਰ ਹਿੱਸਾ ਪਾਉਂਦੀ ਤੇ 10% ਜਿਹੜੀਆਂ ਸਟੇਟਾਂ ਹਿੱਸਾ ਪਾਉਂਦੀਆਂ। ਅੱਜ ਇਹਨਾਂ ਨੇ ਕਹਿਤਾ ਕਿ 40% ਇਹਦੇ ਵਿੱਚ ਗਰੀਬਾਂ ਦੀ ਮਜ਼ਦੂਰੀ ਵਾਸਤੇ 40% ਹਿੱਸਾ ਬਈ ਪਾਏਗੀ ਸਟੇਟ ਸਰਕਾਰ। 10% ਤੇ ਦੇਣ ਲਈ ਪੈਸਾ ਆ ਭਗਵੰਤ ਮਾਨ ਕੋਲ ਹੈਗਾ ਨਹੀਂ ਉਹ, ਤੇ 40% ਕਿੱਥੋਂ ਪਾਉਣਾ ਭਾਈ? ਇਹ ਪਿੰਡਾਂ ਦੀ ਰਫ਼ਤਾਰ, ਪਿੰਡਾਂ ਦੀ ਇਹ ਜਿਹੜੀ ਵਿਕਾਸ, ਇਹਨੂੰ ਰੋਕਣ ਦੀ ਸਾਜ਼ਿਸ਼ ਹੈ। ਔਰ ਪੰਜਾਬ ਦਾ ਦੁਸ਼ਮਣ ਨੰਬਰ 1 ਅਗਰ ਕੋਈ ਹੈ ਤੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਉਹ ਤਰ੍ਹਾਂ ਤਰ੍ਹਾਂ ਦੀਆਂ ਅਜਿਹੀਆਂ ਸਕੀਮਾਂ ਲੈ ਕੇ ਆਂਦਾ ਹੈ ਕਿ ਜਿਹਦੇ ਨਾਲ ਇਹ ਪੰਜਾਬ ਦਾ ਜਿਹੜਾ ਉਹ ਭੱਠਾ ਬੈਠੇ, ਪੰਜਾਬ ਦੇ ਲੋਕ ਦੁਖੀ ਹੋਣ, ਪੰਜਾਬ ਦੇ ਲੋਕ ਬੇਕਾਰ ਹੋਣ, ਪੰਜਾਬ ਦੇ ਲੋਕ ਰੋਟੀ ਰੋਜੀ ਨਾ ਤਰਸਣ। ਕਦੀ ਕਿਸਾਨਾਂ ਦੇ ਨਾਂ ਤੇ ਪੰਗਾ, ਕਦੀ ਗਰੀਬਾਂ ਦੇ ਨਾਲ ਪੰਗਾ, ਕਦੀ ਮਿਨੋਰਟੀਆਂ ਨੂੰ ਲੜਾਉਣ ਦਾ ਕੰਮ। ਬਈ ਚੰਗਾ ਹੁੰਦਾ ਜੇ ਮੈਂ ਉਹਦੀ ਤਾਰੀਫ ਕਰਦਾ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ, ਜੇ ਕਹਿੰਦਾ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਮਨਰੇਗਾ ਦੇ ਵਿੱਚ ਅਸੀਂ ਡਬਲ ਕਰ ਦਿੱਤੀ, ਤੇ ਮੈਂ ਕਹਾਂ ਕਿ ਭਾਈ ਚੰਗਾ ਕੰਮ ਕੀਤਾ ਤੁਸੀਂ। ਤੁਸੀਂ ਦੂਸਰੇ ਪਾਸੇ ਇਹਦੇ ਬਜਟ ਨੂੰ ਘਟਾਤਾ, ਇਹਦੀ ਰੇਸ਼ੋ ਨੂੰ ਘਟਾਤਾ, ਤੇ ਫਿਰ ਬਈ ਕੰਮ ਕਿੱਦਾਂ ਚੱਲਣਾ? ਇਸ ਲਈ ਮੈਂ ਤੁਹਾਡੇ ਸਾਹਮਣੇ ਆਪਣੇ ਸਾਰੇ ਕਾਂਗਰਸ ਦੇ ਸੀਨੀਅਰ ਸਾਥੀਆਂ ਦੇ ਨਾਲ ਅੱਜ ਮੈਂ ਇੱਥੇ ਆਇਆ ਔਰ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਔਰ ਅਸੀਂ ਇਸ ਦੇ ਵਾਸਤੇ ਵੱਡੇ ਅੰਦੋਲਨ ਦੀ ਓਰ ਅੱਗੇ ਵਧ ਰਹੇ ਹਾਂ। ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਇਹ ਕਾਨੂੰਨ ਨੂੰ ਫੌਰੀ ਤੌਰ ਦੇ ਉੱਪਰ ਇਹ ਸਰਕਾਰ ਆਪਣੇ ਫੈਸਲੇ ਨੂੰ ਵਾਪਸ ਲਏ, ਜਲਦਬਾਜ਼ੀ ਵਿੱਚ ਕੀਤਾ ਹੋਇਆ ਫੈਸਲਾ ਹੈ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਉਪਲਬਧੀਆਂ ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੀਆਂ ਸੀ, ਵੀ ਆਰਟੀਆਈ, ਉਹ ਕਿਸ ਨੇ ਦਿੱਤਾ ਹੈ? ਕਾਂਗਰਸ ਸਰਕਾਰ ਨੇ। ਖਾਦਯ ਪਦਾਰਥ, ਖਾਣੇ ਦਾ ਅਧਿਕਾਰ, 80 ਕਰੋੜ ਲੋਕਾਂ ਨੂੰ ਖਾਣੇ ਦਾ ਅਧਿਕਾਰ, ਜਿਹੜੇ ਗਰੀਬਾਂ ਨੂੰ ਕਣਕ ਮਿਲਦੀ ਹੈ, ਉਹ ਅਧਿਕਾਰ ਕਿਹਨੇ ਦਿੱਤਾ? ਕਾਂਗਰਸ ਪਾਰਟੀ ਨੇ। ਬਈ ਜਿਹੜਾ ਮੈਡੀਕਲ ਕਾਰਡ ਤੁਹਾਡੇ ਬਣਦੇ ਹੈ, ਜਿਹੜੇ ਗਰੀਬਾਂ ਵਾਸਤੇ ਇਲਾਜ ਦੀ ਮੁਫਤ ਸਹੂਲਤ, ਇਹ ਕਿਹਨੇ ਦਿੱਤੀ? ਕਾਂਗਰਸ ਪਾਰਟੀ ਨੇ। ਐਜੂਕੇਸ਼ਨ ਦਾ ਅਧਿਕਾਰ ਕਿਹਨੇ ਦਿੱਤਾ? ਕਾਂਗਰਸ ਪਾਰਟੀ ਨੇ। ਬਈ ਤੁਹਾਡੇ ਲੈਂਡ ਐਕੁਜੀਸ਼ਨ ਐਕਟ ਕੌਣ ਲੈ ਕੇ ਆਇਆ? ਕਾਂਗਰਸ ਪਾਰਟੀ। ਤੁਹਾਡਾ ਆਧਾਰ ਕਾਰਡ ਕਿਹਨੇ ਬਣਾਇਆ? ਕਾਂਗਰਸ ਪਾਰਟੀ ਨੇ। ਵੀ ਇਹਨਾਂ ਨੇ ਤੇ ਸਿਰਫ ਉਹਨਾਂ ਦੇ ਨਾਵਾਂ ਨੂੰ ਬਦਲਿਆ ਹੈ।
ਜਿਸ ਨੂੰ ਕਹਿੰਦੇ ਨਾ ਕਿ ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀਂ ਮੇਰੀ ਜਠਾਣੀ। ਬਈ ਜਿਹੜੇ ਕਰਤੂਤ ਸੀ ਕੰਮਾਂ ਕਰਨ ਦੀ, ਉਹ ਤੇ ਸੀ ਡਾਕਟਰ ਮਨਮੋਹਨ ਸਿੰਘ ਚ। ਤੇ ਬਈ ਨਕਲੀ ਬੰਦਾ ਜਿਹੜਾ ਆਪਣੀਆਂ ਮੋਹਰਾਂ ਲਾ ਕੇ ਇਹ ਨਾਵਾਂ ਨੂੰ ਚੇਂਜ ਕਰਕੇ ਆਪਣੇ ਨਾਂ ਤੇ ਕਰ ਰਿਹਾ ਹੈ, ਜਿਸ ਨੂੰ ਕਹਿੰਦੇ ਹੈ, क्या मिलिए ऐसे लोगों से जिनकी फितरत छुपी रहे, नकली चेहरा सामने आए, असली सूरत छुपी रहे। ਇਹ ਜਿਹੜਾ ਮਨਮੋਹਨ ਸਿੰਘ ਦਾ ਅਸਲੀ ਚਿਹਰਾ ਹੈ, ਉਹਨੂੰ ਛੁਪਾਉਣਾ ਚਾਹੁੰਦੇ ਹੈ ਤੇ ਮੋਦੀ ਦੇ ਨਕਲੀ ਚਿਹਰੇ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੈ। ਅਸੀਂ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਦੇਸ਼ ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਸਮਝਣ ਦੀ ਕੋਸ਼ਿਸ਼ ਕਰਨ। ਹੁਣ ਤੁਸੀਂ ਸਵਾਲ ਕਰ ਲਓ ਕੋਈ ਹੈ ਤੁਹਾਡਾ। 12 ਕੋਹ ਦਰਿਆ ਤੇ ਸੁੱਥਣ ਮੋਢੇ ਤੇ। ਉਹ ਭਾਈ, ਜਿਹਨੂੰ ਭੈਣ ਚੋ ਪਿੰਡ 'ਚ ਕੋਈ ਨਹੀਂ ਉਹ ਪੁੱਛਦਾ, ਜਿਹਨੂੰ ਕੋਈ ਵੋਟ ਨਹੀਂ ਪਾਉਣ ਲਈ ਤਿਆਰ, ਤੇ ਉਹਨੂੰ ਕਹਿਣ ਡਏ ਇਹ, ਇਹਨੇ ਸਰਕਾਰ ਬਣਾ ਲੈਣੀ ਹੈ। ਆ ਕਈ ਬੰਦੇ ਜਾਂਦੇ ਨਾ ਘੋੜਿਆਂ ਦੇ ਉੱਪਰ, ਤੇ ਕਿਸੇ ਨੇ ਪੁੱਛਿਆ ਵੀ ਇਹ ਫੌਜਾਂ ਕਿੱਥੇ ਜਾ ਰਹੀਆਂ, ਤੇ ਪਿੱਛੇ ਖੋਤੇ ਤੇ ਚੜ੍ਹਿਆ ਬੰਦਾ ਆ ਰਿਹਾ ਸੀ ਤੇ ਕਹਿੰਦਾ ਫੌਜਾਂ ਦਿੱਲੀ ਜਾ ਰਹੀਆਂ। ਲੈ ਬਈ, ਘੋੜੇ ਤੇ ਚੜ੍ਹਿਆਂ ਨੇ ਜਾਣਾ ਕਿ ਖੋਤੇ ਤੇ ਚੜ੍ਹੇ ਨੇ ਜਾਣਾ ਈ? ਇਸ ਲਈ ਮੈਂ ਤੁਹਾਨੂੰ ਕਿਹਾ ਬੀਜੇਪੀ ਦਾ ਕੋਈ ਕੰਮ ਨਹੀਂ ਇੱਥੇ ਭਾਈ।
ਸਰ, ਕੀ ਲੱਗਦਾ ਅਕਾਲੀ ਭਾਜਪਾ ਗੱਠਜੋੜ ਦੀਆਂ ਗੱਲਾਂ ਕਰ ਰਹੇ ਕਿ
ਕੋਈ ਗੱਠਜੋੜ ਬਣ ਜੇ ਜੀ, ਮੈਂ ਤੁਹਾਨੂੰ ਗੱਲ ਕਵਾਂ, ਕੋਈ ਗੱਠਜੋੜ ਬਣ ਜੇ, ਇਹ ਕਾਂਗਰਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। और कोई नहीं है टक्कर में, पड़ो मत किसी चक्कर में। ਇਹ ਜੋ ਮਰਜ਼ੀ ਕਰ ਲੈਣ ਭਾਈ ਸਾਹਿਬ, ਮੈਂ ਤੁਹਾਨੂੰ ਕਹਾਂ ਲੋਕੀ ਧੋਖੇ ਖਾ ਚੁੱਕੇ, ਆਮ ਆਦਮੀ ਪਾਰਟੀ ਨੂੰ ਦੇਖ ਚੁੱਕੇ ਹੈ, ਅਕਾਲੀ ਬੀਜੇਪੀ ਨੂੰ ਪਹਿਲੇ ਕਿੰਨੀ ਵਾਰੀ ਦੇਖ ਚੁੱਕੇ ਹੈ। ਬਈ ਜੇ ਚੰਗੇ ਦਿਨ ਆਏ ਆ ਨਾ, ਉਹ ਕਾਂਗਰਸ ਪਾਰਟੀ ਦੇ ਟਾਈਮ ਦੇ ਉੱਪਰ ਹੀ ਆਏ ਹੈ। ਜੇ ਚੰਗੀ ਡਿਵੈਲਪਮੈਂਟ ਹੋਈ ਹੈ, ਕਾਂਗਰਸ ਪਾਰਟੀ ਦੇ ਟਾਈਮ ਦੇ ਉੱਪਰ ਹੀ ਹੋਈ ਹੈ। ਅੱਜ ਤੁਹਾਡੇ ਆ ਗਰੀਬਾਂ ਦੇ ਆ ਜਿਹੜੇ 2-2 ਸਾਲ ਦੇ, 5-5 ਸਾਲ ਦੇ ਬਿਜਲੀ ਦੇ ਬਿੱਲ ਸੀ ਨਾ, ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਲਕੀਰ ਮਾਰ ਦਿੱਤੀ ਕਿ ਸਾਰੇ ਮਾਫ, ਜਿੰਨੇ ਟਿਊਬਵੈੱਲਾਂ ਦੇ ਬਿੱਲ ਸੀ, ਵੀ ਕਿੰਨੇ ਕਿੰਨੇ ਟਿਊਬਵੈੱਲਾਂ ਦੇ ਬਿੱਲ ਸੀ ਲੋਕਾਂ ਦੇ, ਉਹਨੇ ਕਿਹਾ ਸਾਰੇ ਪੁਰਾਣੇ ਮਾਫ, ਵੀ ਪਾਣੀ ਦੀ ਟੈਂਕੀਆਂ ਦੇ, ਇਹ ਜਿੰਨੇ ਵੀ ਕੰਮ ਸੀਗੇ ਵੀ ਕਾਂਗਰਸ ਪਾਰਟੀ ਨੇ ਹੀ ਕੀਤੇ ਹੈ। ਔਰ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੀ ਨੂੰ ਪਛਾਣੋ, ਅਸਲੀ ਹਮਦਰਦ ਨੂੰ ਪਛਾਣੋ। ਅਸਲੀ ਹਮਦਰਦ ਤੁਹਾਡਾ ਕਾਂਗਰਸ ਪਾਰਟੀ ਹੈ।
ਡਾਕਟਰ ਸਾਹਿਬ, ਕੀ
ਇਹ ਗੱਲ ਕਵਾਂ ਵੀ ਕੌਣ ਵਾਪਸ ਆ ਰਿਹਾ ਹੈ, ਕੌਣ ਜਾ ਰਿਹਾ ਹੈ, ਇਹਦੇ ਬਾਰੇ ਮੈਂ ਨਹੀਂ ਚਰਚਾ ਕਰਨਾ ਚਾਹੁੰਦਾ, ਲੇਕਿਨ ਮੈਂ ਇਹ ਸਮਝਦਾ ਹਾਂ ਕਿ ਕੈਪਟਨ ਸਾਹਿਬ ਦਾ ਸ਼ਾਇਦ ਉੱਥੇ ਹੁਣ ਜਿਹੜਾ ਆ ਉਹ ਦਮ ਘੁੱਟਣ ਲੱਗ ਗਿਆ। ਕੈਪਟਨ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਾਨ, ਸਤਿਕਾਰ ਤੇ ਇੱਜ਼ਤ ਤੇ ਸ਼ੋਹਰਤ ਜੋ ਕਾਂਗਰਸ ਪਾਰਟੀ ਦੇ ਵਿੱਚ ਮਿਲੀ ਸੀ, ਸ਼ਾਇਦ ਉਹਨਾਂ ਨੂੰ ਨਹੀਂ ਮਿਲ ਰਹੀ ਔਰ ਉਹ ਆਣਾ ਚਾਹੁੰਦੇ ਹੈ। ਜੀ ਸਦਕੇ ਆਣ ਜੀ, ਕਾਂਗਰਸ ਪਾਰਟੀ ਨੇ ਕਿਸੇ ਨੇ ਉਹਨੂੰ ਆਬਜੈਕਸ਼ਨ ਨਹੀਂ ਕੀਤਾ ਔਰ ਅਗਰ ਉਹ ਆਂਦੇ ਹੈ ਤੇ ਉਹਨਾਂ ਦਾ ਸਵਾਗਤ ਹੈ, ਉਹ ਆਣ।
ਡਾਕਟਰ ਸਾਹਿਬ, ਜਿਮਨੀ ਚੋਣ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਵਾਂ ਜੀ, ਇਹ ਸਰਕਾਰਾਂ ਦਾ ਜ਼ੋਰ ਤੇ ਸਰਕਾਰਾਂ ਦੇ ਧੱਕੇ ਦੀ ਕਹਾਣੀਆਂ ਹੈਗੀਆਂ। ਇਹ ਇਲੈਕਸ਼ਨ ਪੁਲਿਸ ਤਸ਼ੱਦਦ ਦਾ ਇਲੈਕਸ਼ਨ ਸੀਗਾ, ਇਹ ਲਾਲਚ ਦਾ ਇਲੈਕਸ਼ਨ ਸੀਗਾ। ਇਹ ਇਲੈਕਸ਼ਨ ਸਰਕਾਰ ਨੇ ਲੜਿਆ, ਪੁਲਿਸ ਨੇ ਲੜਿਆ ਹੈ। ਔਰ ਇਲੈਕਸ਼ਨ ਲੋਕਾਂ ਨੇ ਨਹੀਂ। ਲੋਕਾਂ ਦੇ ਉੱਪਰ ਝੂਠੇ ਪਰਚੇ, ਰੋਜ਼ ਦਿਹਾੜੀਆਂ ਧਮਕੀਆਂ, ਰੋਜ਼ ਦਿਹਾੜੀ ਗੈਂਗਸਟਰ ਦੇ ਕੋਲੋਂ ਫੋਨ ਕਰਵਾਣੇ। ਇਹ ਆਮ ਆਦਮੀ ਪਾਰਟੀ ਦਾ ਤੇ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਸੀ, ਉਹਨਾਂ ਦਾ ਨੈਕਸਸ ਸੀ, ਆਪੋ ਚ ਇਕੱਠੇ ਸੀ, ਯਾਦ ਰੱਖਣਾ।
ਸਰ, ਕੀ ਲੱਗਦਾ ਖਡੂਰ ਸਾਹਿਬ ਦੀ ਜਿਹੜੀ ਇਲੈਕਸ਼ਨ ਆ, ਕੀ ਉਹ ਵੀ ਜਿਮਨੀ ਚੋਣ ਹੋ ਸਕਦੀ ਹੈ ਜਿਸ ਤਰ੍ਹਾਂ
ਵੀ ਖਡੂਰ ਸਾਹਿਬ ਦੀ ਇਲੈਕਸ਼ਨ ਆ ਰਹੀ ਹੈ। ਆ ਖਡੂਰ ਸਾਹਿਬ ਦੇ ਆ, ਮੈਂ ਤੁਹਾਨੂੰ ਗੱਲ ਕਵਾਂ, ਆਉਣ ਵਾਲੇ ਐਮਐਲਏ ਆ ਸਿੱਕੀ ਸਾਹਿਬ ਸਾਹਮਣੇ ਬੈਠੇ ਹੀ।
ਬਿਲਕੁਲ, ਇਹ ਮਾਰਸ਼ਲ ਨੇ।
ਇਹ ਮਾਰਸ਼ਲ ਨੇ ਜਿਤਨੇ ਆ। ਦੇਖਿਆ ਨਹੀਂ ਹੁਣ ਤੁਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਮਾਰਕਾ ਮਾਰਿਆ ਕਿ ਨਹੀਂ? ਇਹ ਲੋਕ ਇੱਜ਼ਤ ਕਰਦੇ ਆ ਇਨਸਾਨ ਦੀ।
ਡਾਕਟਰ ਸਾਹਿਬ, ਪਰ ਕਾਂਗਰਸੀ ਕੁਝ
ਵੀ ਮੈਂ ਗੱਲ ਕਵਾਂ, ਕਈ ਕਾਰਨ ਹੋ ਸਕਦੇ ਹੈ। ਮੈਂ ਕਵਾਂ ਉਹਦੇ ਵਿੱਚ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਹੈ। ਔਰ ਉਹਨਾਂ ਨੇ, ਰਾਜਾ ਵੜਿੰਗ ਜੀ ਨੇ ਇਸ ਗੱਲ ਵਾਸਤੇ ਵੀ ਸਫਾਈ ਵੀ ਦੇ ਦਿੱਤੀ ਕਿ ਉਹਨਾਂ ਦੇ ਮਨ ਦੇ ਅੰਦਰ ਕੋਈ ਵਿਰੋਧ ਦਾ ਭਾਸ ਨਹੀਂ ਸੀ ਔਰ ਉਹਨਾਂ ਦੇ ਕੋਲੋਂ ਕਿਸ ਤਰੀਕੇ ਨਾਲ ਕਿਹਾ ਗਿਆ, ਉਹਨਾਂ ਨੇ ਇਸ ਗੱਲ ਦੀ ਮਾਫੀ ਵੀ ਮੰਗੀ। ਇਸ ਲਈ ਜਦੋਂ ਕਿਸੇ ਚੀਜ਼ ਦੀ ਕੋਈ ਆਦਮੀ ਮਾਫੀ ਮੰਗ ਲੇ, ਉਹਦੇ ਬਾਅਦ ਮੈਂ ਸਮਝਣਾ ਇਹਦੀ ਚਰਚਾ ਨਹੀਂ ਰਹਿੰਦੀ ਫਿਰ।
ਪਰ ਗੱਲ ਤੇ ਉਹ ਰਹਿੰਦੀ ਨਾ ਵੀ
ਤੁਹਾਨੂੰ ਇਹ ਗੱਲ ਕਹੀ ਹੈ ਕਿ ਬਈ ਮੈਂ ਤੁਹਾਨੂੰ ਇਹ ਕਿਹਾ ਬਈ ਜਦੋਂ ਇਨਸਾਨ ਆਪਣੀ ਗਲਤੀ ਨੂੰ ਮੰਨ ਲਵੇ ਤੇ ਉਹਦੇ ਬਾਅਦ ਚਰਚਾ ਨਹੀਂ ਰਹਿੰਦੀ।
ਪਰ ਕੀ ਲੱਗਦਾ ਇਹੋ ਜਿਹੀ ਗਲਤੀ ਦੁਬਾਰਾ ਹੋਏਗੀ ਨਹੀਂ?
ਮੈਂ ਤੁਹਾਨੂੰ ਇਹ ਕਿਹਾ ਕਿ ਕੋਈ ਵੀ ਗਲਤੀ ਅਜਿਹੀ ਨਹੀਂ ਕਰੇਗਾ ਹੁਣ।
ਸਰ, ਇਹ ਟਿਕਟਾਂ ਦੀ ਗੱਲ
ਦੇਖੋ, ਆਹ ਸ਼ਖਸ ਤੁਹਾਡੇ ਸਾਹਮਣੇ ਜਿਹੜਾ ਬੈਠਾ ਹੈ ਨਾ, ਮੈਂ ਇੱਕ ਮਜ਼ਦੂਰ ਦਾ ਬੇਟਾ, ਜਿਹਦੀ ਮਾਂ ਸਿਰ ਤੇ ਟੋਕਰੀ ਢੋਂਦੀ, ਮੈਂ ਕੋਈ ਪੈਸੇ ਦੇ ਕੇ ਟਿਕਟ ਲਈ? ਪੰਜ ਵਾਰੀ ਭਾਈ ਸਾਹਿਬ ਮੈਂ ਇਲੈਕਸ਼ਨ ਲੜ ਚੁੱਕਾ। ਦੇਸ਼ ਦੀ ਸਭ ਤੋਂ ਵੱਡੀ ਕੁਰਸੀ ਹੁੰਦੀ ਹੈ ਦਲਿਤਾਂ ਦੀ, ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ। ਮੈਨੂੰ ਤੇ ਉੱਥੇ ਵੀ ਦੋ ਵਾਰੀ ਕਾਂਗਰਸ ਪਾਰਟੀ ਨੇ ਬਿਠਾਇਆ। ਮੇਰੇ ਕੋਲ ਕਿਹੜਾ ਪੈਸਾ ਮੰਗਿਆ ਕਿਸੇ ਨੇ? ਇਹ ਬਿਲਕੁਲ ਇਹ ਝੂਠ ਆ। ਕਾਂਗਰਸ ਪਾਰਟੀ ਦੇ ਅੰਦਰ ਇਹ ਇੱਜ਼ਤ ਹੁੰਦੀ ਹੈ, ਸਨਮਾਨ ਹੁੰਦਾ ਹੈ। ਕਾਂਗਰਸ ਪਾਰਟੀ ਦੇ ਵਿੱਚ ਕਰਪਸ਼ਨ ਦੇ ਨਾਂ ਦੀ ਕੋਈ ਚੀਜ਼ ਨਹੀਂ। ਕਾਂਗਰਸ ਪਾਰਟੀ ਦੇ ਅੰਦਰ ਟਿਕਟਾਂ ਨਹੀਂ ਵਿਕਦੀਆਂ।